Punjab ਭਰ ਦੇ ਵਿੱਚ NIA ਵੱਡੇ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਆ। Punjab ਦੇ ਕਈ ਇਲਾਕਿਆਂ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਤੇ ਤੁਹਾਨੂੰ ਖਬਰ ਦਿਖਾ ਰਹੇ ਆ ਮੋਗਾ ਦੇ ਕਸਬਾ ਸਮਾਲਸਰ ਦੀ, ਜਿੱਥੇ NIA ਦੇ ਵੱਲੋਂ ਇੱਕ ਘਰ ਦੇ ਵਿੱਚ ਰੇਡ ਹੋਈ ਆ ਤੇ ਇਹ ਘਰ ਸਿੱਖ ਪੰਥ ਦੇ ਪ੍ਰਸਿੱਧ ਕਵੀਸ਼ਰ ਮੱਖਣ ਸਿੰਘ ਮੁਸਾਫਰ ਦਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮੱਖਣ ਸਿੰਘ ਮੁਸਾਫਰ ਜਿਹੜੇ ਕਵੀਸ਼ਰ ਨੇ, ਉਹਨਾਂ ਦੇ ਘਰ NIA ਦੇ ਵੱਲੋਂ ਰੇਡ ਹੋਈ ਆ ਤੇ ਤੁਹਾਨੂੰ ਦੱਸ ਦਈਏ ਕਿ ਅੱਜ Punjab ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਜਿਹੜੀ NIA ਦੇ ਵੱਲੋਂ ਰੇਡ ਹੋਈ ਆ ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਐਮਪੀ ਨੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਰੀਬੀ ਦੱਸੇ ਜਾ ਰਹੇ ਨੇ, ਉਹਨਾਂ ਦੇ ਘਰ ਰੇਡ ਹੋਈ ਹੈ। ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਬਿਆਸ ਹੋਵੇ, ਚਾਹੇ ਫਿਰ ਮੋਗਾ ਦਾ ਸਮਾਲਸਰ ਹੋਵੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ NIA ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਇਹਨਾਂ ਇਲਾਕਿਆਂ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਹਲੇ ਜਿਹੜਾ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਕਿ ਮੱਖਣ ਸਿੰਘ ਮੁਸਾਫਰ ਦੇ ਘਰ ਜਿਹੜੀ NIA ਦੇ ਵੱਲੋਂ ਰੇਡ ਕਿਉਂ ਕੀਤੀ ਗਈ ਆ, ਹਜੇ ਇਹਨਾਂ ਕਾਰਨਾਂ ਦਾ ਪਤਾ ਨਹੀਂ ਚੱਲਿਆ, ਪਰ ਇੱਥੇ ਇਹ ਸਪਸ਼ਟ ਹੈ ਕਿ ਇਸ ਘਰ ਦੇ ਵਿੱਚ ਰੇਡ ਚੱਲ ਰਹੀ ਆ ਤੇ ਇਹ ਘਰ ਮੱਖਣ ਸਿੰਘ ਮੁਸਾਫਰ ਦਾ ਹੈ। Punjab ਦੇ ਵਿੱਚ ਐਮਪੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਦੇ ਕਰੀਬੀਆਂ ਦੇ ਘਰ ਜਿਹੜੀ ਲਗਾਤਾਰ ਛਾਪੇਮਾਰੀ ਹੋ ਰਹੀ ਆ, NIA ਰੇਡ ਕਰ ਰਹੀ ਆ ਤੇ ਮੱਖਣ ਸਿੰਘ ਮੁਸਾਫਰ ਵੀ ਕੰਪੇਨਿੰਗ ਦੇ ਵਿੱਚ ਦਿਖਾਈ ਦਿੱਤੇ ਸੀਗੇ ਤੇ ਹੁਣ ਉਹਨਾਂ ਦੇ ਘਰ ਵੀ ਰੇਡ ਚੱਲ ਰਹੀ ਆ। ਤੁਹਾਨੂੰ ਦੱਸ ਦਈਏ ਕਿ ਮੱਖਣ ਸਿੰਘ ਮੁਸਾਫਰ ਇੱਕ ਪ੍ਰਸਿੱਧ ਕਵੀਸ਼ਰ ਨੇ, ਲਗਾਤਾਰ ਸਟੇਜਾਂ ਤੋਂ ਜਿਹੜਾ ਕਹਿ ਦਈਏ ਕਿ ਆਪਣੇ ਕਵਿਸ਼ਰੀ ਰਾਹੀਂ ਲਗਾਤਾਰ ਬੋਲਦੇ ਰਹਿੰਦੇ ਨੇ, ਚਾਹੇ ਉਹ ਸਰਕਾਰ ਦੇ ਖਿਲਾਫ ਹੋਵੇ, ਚਾਹੇ ਸੈਂਟਰ ਸਰਕਾਰ ਦੇ ਖਿਲਾਫ ਹੋਵੇ, ਉਹ ਲਗਾਤਾਰ ਬੋਲਦੇ ਰਹਿੰਦੇ ਨੇ ਤੇ ਕਈ ਕਾਰਨਾਂ ਕਰਕੇ ਹੋ ਸਕਦਾ ਕਿ ਇਹ ਰੇਡ ਹੋਈ ਹੋਵੇ, ਪਰ ਹਜੇ ਜਿਹੜੇ ਤੱਥ ਨੇ ਉਹ ਸਾਹਮਣੇ ਨਹੀਂ ਆਏ, ਕਾਰਨ ਸਾਹਮਣੇ ਨਹੀਂ ਆਏ ਕਿ ਕਿਹਨਾਂ ਕਾਰਨਾਂ ਕਰਕੇ kawisher ਮੱਖਣ ਸਿੰਘ ਮੁਸਾਫਰ ਦੇ ਘਰ ਰੇਡ ਹੋਈ ਆ। ਪਰ ਇੱਥੇ ਪਰ ਇਹ ਇੱਥੇ ਦੱਸਣਾ ਚਾਹਾਂਗੇ ਕਿ ਮੱਖਣ ਸਿੰਘ ਮੁਸਾਫਰ ਇੱਕ ਪ੍ਰਸਿੱਧ ਕਵੀਸ਼ਰ ਨੇ, ਮੋਗੇ ਦੇ ਕਸਬਾ ਸਮਾਲਸਰ ਦੇ ਵਿੱਚ ਰਹਿੰਦੇ ਨੇ, ਜਿੱਥੇ ਹੁਣ NIA ਦੀ ਰੇਡ ਆ ਜਿਹੜੀ ਉਹ ਜਾਰੀ ਆ। NIA ਦੇ ਵੱਲੋਂ ਲਗਾਤਾਰ ਜਿਹੜੇ ਉਹਨਾਂ ਦੇ ਵੱਲੋਂ ਤੱਥ ਨੇ ਉਹਨਾਂ ਦੀ ਘੋਖ ਕੀਤੀ ਜਾ ਰਹੀ ਆ, ਲਗਾਤਾਰ ਘਰ ਦੀ ਤਲਾਸ਼ੀ ਲਈ ਜਾ ਰਹੀ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਮੱਖਣ ਸਿੰਘ ਮੁਸਾਫਰ ਦੇ ਕੋਲੋਂ ਲਗਾਤਾਰ ਜਿਹੜੀ NIA ਇਸ ਘਰ ਦੇ ਵਿੱਚ ਬੈਠੀ ਆ। ਲਗਾਤਾਰ ਕਹਿ ਦਈਏ ਕਿ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਕਿ Punjab ਦੇ ਕਈ ਇਲਾਕਿਆਂ ਦੇ ਵਿੱਚ NIA ਦੇ ਵੱਲੋਂ ਰੇਡ ਹੋ ਰਹੀ ਹੈ, ਚਾਹੇ ਉਹ ਇਲਾਕਾ ਮੋਗਾ ਦਾ ਸਮਾਲਸਰ ਹੋਵੇ, ਚਾਹੇ ਬਿਆਸ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਲਗਾਤਾਰ ਜਿਹੜੀ NIA ਦੀ ਰੇਡ ਜਾਰੀ ਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇੱਕ ਪ੍ਰਸਿੱਧ ਕਵਿਸ਼ਰ ਹੈ ਉਸਦੇ ਘਰ NIA ਦੇ ਵੱਲੋਂ ਰੇਡ ਹੋਈ ਹੈ। ਹਾਲਾਂਕਿ ਹਜੇ ਜਿਹੜੇ ਕਾਰਨ ਨੇ ਉਹ ਸਾਹਮਣੇ ਨਹੀਂ ਆਏ ਕਿ ਕਿੰਨਾ ਕਾਰਨਾਂ ਦੇ ਕਰਕੇ ਇਸ ਕਵਿਸ਼ਰ ਮੱਖਣ ਸਿੰਘ ਮੁਸਾਫਰ ਦੇ ਘਰ ਰੇਡ ਹੋਈ ਆ, ਪਰ ਇੱਥੇ ਇਹ ਦੇਖਣਾ ਹੋਵੇਗਾ ਕਿ Punjab ਦੇ ਵਿੱਚ ਅੱਜ NIA ਵੱਡੇ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਆ। ਚਾਰ ਜਗ੍ਹਾ ਤੇ ਜਿਹੜੀ NIA ਦੇ ਵੱਲੋਂ ਅੱਜ ਰੇਡ ਕੀਤੀ ਜਾ ਰਹੀ ਹੈ ਤੇ ਜਿਹੜੇ ਚਾਰੇ ਸਥਾਨ ਨੇ, ਜਿਹੜੇ ਚਾਰੇ ਲੋਕ ਨੇ ਜਿਨ੍ਹਾਂ ਦੇ ਘਰ ਰੇਡ ਹੋਈ ਹੈ, ਇਹ ਚਾਰੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਦੱਸੇ ਜਾ ਰਹੇ ਨੇ। ਤਸਵੀਰਾਂ NIA ਰੇਡ ਦੀਆਂ ਨੇ।